ਜੈ ਮਸੀਹ ਦੀ। Hallelujah. Thank you, Jesus. Hallelujah. Thank you, Jesus. Hallelujah. Thank you, Jesus. Hallelujah. ਧੰਨਵਾਦ ਕਰਦੇ ਪ੍ਰਭੂ ਯੀਸ਼ੂ ਜੀ ਅੱਜ ਦੇ ਪਵਿੱਤਰ ਕਲਾਮ ਦੇ ਲਈ। ਪ੍ਰਭੂ, ਜੋ ਅੱਜ ਦਾ ਮੈਂ ਪਵਿੱਤਰ ਕਲਾਮ ਤੁਹਾਡੇ ਲੋਕਾਂ ਵਿੱਚ ਸ਼ੇਅਰ ਕਰਨ ਜਾ ਰਹੀ ਹਾਂ, 2025 ਦੀ ਸ਼ੁਰੂਆਤ। ਔਰ ਮੇਰੇ ਖੁਦਾਵੰਦ ਖੁਦਾ, ਮੇਰਾ ਵਿਸ਼ਵਾਸ ਹੈ ਮੇਰੇ ਪ੍ਰਭੂ ਜੀ, ਅੱਜ ਦੇ ਵਚਨ ਦੇ ਦੁਆਰਾ ਬਹੁਤ ਸਾਰੀਆਂ ਰੂਹਾਂ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੈਗੇਟਿਵ ਚੀਜ਼ਾਂ ਨੂੰ ਕੱਢ ਦੇਣਗੇ ਜੋ ਸਹੀ ਨਹੀਂ ਹੈ। ਔਰ ਮੇਰੇ ਖੁਦਾਵੰਦ ਖੁਦਾ ਅੱਜ ਦਾ ਪਵਿੱਤਰ ਕਲਾਮ ਇਹਨਾਂ ਦੀ ਜ਼ਿੰਦਗੀਆਂ 'ਚ ਵੱਡਾ ਕੰਮ ਕਰੇ। ਤੁਹਾਡੇ ਮਹਾਨ ਸਮਰਥੀ ਜਿੰਦਾ ਨਾਮ 'ਚ ਮੈਂ ਪਿਤਾ ਕੋਲੋਂ ਮੰਗ ਲੈਂਦੀ, ਆਮੀਨ, ਆਮੀਨ। ਜੈ ਮਸੀਹ ਦੀ ਸਭ ਨੂੰ। ਅੱਜ ਅਸੀਂ ਖੁਦਾਵੰਦ ਦੇ ਉਸ ਪਵਿੱਤਰ ਕਲਾਮ ਨੂੰ ਤੁਹਾਡੇ ਅੱਗੇ ਸ਼ੇਅਰ ਕਰਾਂਗੇ। ਸਭ ਅੱਜ ਦਾ ਵਿਸ਼ਾ ਹੈ ਕਿ 2025 ਜੋ ਚੜ੍ਹਿਆ ਹੈ, ਬਹੁਤ ਸਾਰੇ ਭਵਿੱਖਵਕਤਾ ਨੇ ਭਵਿੱਖਬਾਣੀਆਂ ਕੀਤੀਆਂ, ਰੱਬ ਦੇ ਦਾਸਾਂ ਨੇ, ਖੁਦਾ ਦੇ ਖਾਦਮਾਂ ਨੇ ਵੀ ਕੀਤੀਆਂ, ਕਿਉਂਕਿ ਖੁਦਾ ਨੇ ਉਹਨਾਂ ਨੂੰ ਦਰਸ਼ਨ ਦਿਖਾਇਆ ਤੇ ਉਹਨਾਂ ਨੇ ਉਹ ਭਵਿੱਖਬਾਣੀਆਂ ਨੂੰ ਕੀਤਾ। ਅੱਜ ਦਾ ਵਿਸ਼ਾ ਹੈ 2025 ਦੀ ਭਵਿੱਖਬਾਣੀ। ਔਰ ਸੰਤਾਂ ਨੂੰ ਵੀ ਖੁਦਾ ਨੇ ਦਿਖਾਇਆ ਕਿ 2000 ਜਿਹੜਾ 25 ਆ, ਉਹ ਸਹੀ ਨਹੀਂ ਆ, ਮਤਲਬ ਕਿ ਉਹ ਖਰਾਬ ਜਾਣ ਵਾਲਾ ਹੈ। ਪਰ ਮੈਂ ਅੱਜ ਇਸ ਚੀਜ਼ ਨੂੰ, ਮੈਂ ਉਹਨਾਂ ਦੀਆਂ ਭਵਿੱਖਬਾਣੀਆਂ ਨੂੰ ਮੈਂ ਗਲਤ ਨਹੀਂ ਕਹਿੰਦੀ, ਕਿਉਂਕਿ ਖੁਦਾ ਨੇ ਉਹਨਾਂ ਨਾਲ ਗੱਲਾਂ ਕੀਤੀਆਂ, ਰੱਬ ਦੇ ਦਾਸਾਂ ਨਾਲ, ਨਬੀਆਂ ਨਾਲ, ਔਰ ਉਹਨਾਂ ਨੇ ਭਵਿੱਖਬਾਣੀ ਕੀਤੀ ਜੋ ਪਰਮੇਸ਼ਰ ਨੇ ਉਹਨਾਂ ਨੂੰ ਦੱਸਿਆ। ਉਹ ਦੱਸਣ ਦਾ ਮਤਲਬ ਇਹ ਹੈ ਕਿ ਇਹ ਕੁਛ ਇਸ ਸਮੇਂ ਦੇ ਵਿੱਚ ਹੋਣ ਵਾਲਾ ਤੇ ਤੁਸੀਂ ਇਸ ਸਮੇਂ ਦੇ ਵਿੱਚ 2025 ਦੇ ਵਿੱਚ ਆਪਣੇ ਆਪ ਨੂੰ ਕਿਸ ਤਰ੍ਹਾਂ ਕਵਰ ਕਰੋਗੇ, ਕਿਸ ਤਰ੍ਹਾਂ ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਸਕੋਗੇ ਜੋ ਭਵਿੱਖਬਾਣੀਆਂ ਹੋਈਆਂ ਗਲਤ, ਸਾਡੇ ਸਮਾਜ ਲਈ ਲਾ ਲਓ, ਸਾਡੇ ਬਾਡੀਜ਼ ਲਈ ਲਾ ਲਓ, ਜਾਂ ਕੁਛ ਬਿਮਾਰੀਆਂ ਲਈ ਲਾ ਲਓ। ਕੁਛ ਜੋਤਸ਼ੀਆਂ ਨੇ ਵੀ ਕਿਹਾ ਕਿ ਇਹ ਭਵਿੱਖਬਾਣੀ ਹੋਈ ਹੈ, 2025 ਬਹੁਤ ਖਰਾਬ ਜਾਣ ਵਾਲਾ ਹੈ। ਪਰ ਮੈਂ ਜੋ ਵੀ ਸੁਣਿਆ, ਮੈਂ ਕਿਸੇ ਦੇ ਮੂੰਹੋਂ ਵੀ ਸੁਣਿਆ ਕਿ 2025 ਜੋ ਉਹ ਖਰਾਬ ਜਾਣ ਵਾਲਾ, ਮੈਂ ਕੈਂਸਲ ਕੀਤਾ। ਮੈਂ ਕਿਹਾ ਨਹੀਂ, ਇਹ ਚੀਜ਼ ਸਾਡੇ ਲਈ ਨਹੀਂ ਹੈ, ਕਿਉਂਕਿ ਅਸੀਂ ਖੁਦਾ ਦੇ ਚੁਣੇ ਹੋਏ, ਉਹਦੀ ਅੰਸ਼ ਹਾਂ, ਉਹਦੀ ਸ਼ਾਹੀ ਮੰਡਲੀ ਹਾਂ, ਅਸੀਂ ਉਹਦੇ ਬੱਚੇ ਹਾਂ।
ਔਰ ਜਦੋਂ ਮੈਨੂੰ ਸੰਤਾਂ ਨੇ ਵੀ ਕਿਹਾ ਕਿ ਮੈਨੂੰ ਵੀ ਦਿਖਾਇਆ, ਉਦੋਂ ਮੈਂ ਕਿਸੇ ਦੀ ਭਵਿੱਖਬਾਣੀ ਬਾਰੇ ਸੁਣਿਆ ਨਹੀਂ ਸੀ। ਕਿ ਜੋ ਵੀ ਸਾਡੇ ਕਲੀਸਿਆ 'ਚ ਲੋਕ ਆਉਂਦੇ, ਉਹਨਾਂ ਵੀ ਕਿਹਾ ਕਿ 2025 ਜੋ ਆ ਉਹ ਸਹੀ ਨਹੀਂ ਆ, ਅਤੇ ਕੀ ਇਹ ਸਹੀ ਹੈ ਕਿ 2025 ਨਹੀਂ? ਮੈਂ ਕਿਹਾ ਨਹੀਂ, ਤੁਸੀਂ ਕੈਂਸਲ ਕਰੋ, ਕਿਉਂਕਿ ਅਸੀਂ ਖੁਦਾ ਦੇ ਬੱਚੇ ਹਾਂ। ਜਦੋਂ ਸੰਤਾਂ ਨੇ ਵੀ ਮੈਂ ਕਿਹਾ, ਸੰਤ ਜੀ, ਤੁਸੀਂ ਇਸ ਚੀਜ਼ ਨੂੰ ਕੈਂਸਲ ਕਰੋ ਕਿ 2000 ਜੋ 25 ਹੈ ਸਾਡੇ ਲਈ ਬਹੁਤ ਅੱਛਾ ਜਾਣ ਵਾਲਾ, ਬਹੁਤ ਵਧੀਆ ਜਾਣ ਵਾਲਾ ਹੈ। ਦੇਖੀਏ, ਖੁਦਾ ਦਾ ਕਲਾਮ ਝੂਠਾ ਨਹੀਂ ਆ, ਉਹ ਸੱਚਾ ਆ। ਔਰ ਭਵਿੱਖਬਾਣੀਆਂ ਵੀ ਜੋ ਪਰਮੇਸ਼ਰ ਦੇ ਦਾਸਾਂ ਨੂੰ ਦਿਖਾਈਆਂ ਵਾ, ਉਹ ਅਸੀਂ ਰੋਂਗ ਨਹੀਂ ਕਹਿ ਸਕਦੇ, ਕਿਉਂਕਿ ਖੁਦਾ ਆਪਣੇ ਨਬੀਆਂ ਨਾਲ ਗੱਲ ਕਰਦਾ ਆ। ਉਹਨੇ ਕਿਸੇ ਦੇ ਨਾਲ ਗੱਲ ਨਹੀਂ ਕਰਨੀ, ਖੁਦਾ ਨੇ ਆਪਣੇ ਨਬੀਆਂ ਨਾਲ ਗੱਲ ਕਰਨੀ ਹੈ। ਪਰ ਮੈਂ ਅੱਜ ਇੱਕ ਤੁਹਾਨੂੰ ਇੱਕ ਪੋਜ਼ੀਟਿਵ ਪੁਆਇੰਟ, ਇੱਕ ਸਹੀ ਦਿਸ਼ਾ ਜੋ ਹੈ ਉਹ ਦੱਸ ਰਹੀ ਹਾਂ ਕਿ ਕਿਸ ਤਰ੍ਹਾਂ ਅਸੀਂ ਅੱਜ ਜੋ 2025 ਦੀਆਂ ਇਹਨਾਂ ਬਿਪਤਾਵਾਂ ਤੋਂ, ਇਹਨਾਂ ਪਰੇਸ਼ਾਨੀਆਂ ਤੋਂ ਬਚ ਸਕਦੇ ਹਾਂ। ਸਭ ਰੱਬ ਦੇ ਦਾਸ, ਰੱਬ ਦੇ ਨਬੀ ਔਰ ਬਹੁਤ ਸਾਰੇ ਕਲੀਸਿਆ ਵੀ ਜੋ ਬਹੁਤ ਕਲਾਮ ਨੂੰ ਜਾਣਦੀ ਹੈ, ਉਹ ਵੀ ਸੋਚਦੀ ਆ, ਉਹ ਵੀ ਇਹ ਕਰਦੇ ਆ ਕਿ ਅਸੀਂ ਜੀ 91 ਨੰਬਰ ਜ਼ਬੂਰ ਪੜ੍ਹ ਕੇ ਰਾਤ ਨੂੰ ਸੁੱਤੇ, 23 ਨੰਬਰ ਜ਼ਬੂਰ ਅਸੀਂ ਪੜ੍ਹਿਆ ਜਦੋਂ ਅਸੀਂ ਕਾਰੋਬਾਰ 'ਤੇ ਜਾਂਦੇ ਹਾਂ। ਹਾਂਜੀ, ਬਹੁਤ ਵਧੀਆ ਗੱਲ ਹੈ। Thank you ਖੁਦਾ ਦਾ ਕਿ ਜੋ ਪਰਮੇਸ਼ਰ ਆਪਣੇ ਬੱਚਿਆਂ ਨੂੰ ਇਹ ਬੁੱਧ ਦਿੰਦਾ ਹੈ, ਤਾਂ ਉਹ ਖੁਦਾ ਦੇ ਕਲਾਮ ਨੂੰ ਖੋਲ੍ਹਦੇ ਤਾਂ ਹੈ, ਪਰਮੇਸ਼ਰ ਦਾ ਵਚਨ ਤਾਂ ਖੋਲ੍ਹਦੇ ਹੈ। ਪਰ ਇਹ 2025 ਨੂੰ ਲੈ ਕੇ ਜੋ ਵੀ ਭਵਿੱਖਬਾਣੀਆਂ, ਉਹਨੂੰ ਕਿਸ ਤਰ੍ਹਾਂ ਅਸੀਂ ਨਕਾਰਨਾ ਹੈ? ਪਹਿਲੀ ਗੱਲ ਤਾਂ ਅਸੀਂ ਸੋਚਣਾ ਆ, ਜਦੋਂ ਅਸੀਂ ਜ਼ਬੂਰ ਪੜ੍ਹਦੇ ਹਾਂ ਕਿ ਜਿਹੜਾ ਅੱਤ ਮਹਾਨ ਦੀ ਓਟ 'ਚ ਵਸਦਾ, ਉਹ ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਹੁਣ ਜਦੋਂ ਅਸੀਂ ਖੁਦਾ ਦੇ ਵਿੱਚ ਆ ਗਏ ਹਾਂ, ਅਸੀਂ ਤੇ ਉਸ ਪਰਮੇਸ਼ਰ ਦੇ ਬੱਚੇ ਹੋ ਗਏ ਹਾਂ, ਤੇ ਉਹ ਅੱਤ ਮਹਾਨ ਦੀ ਹੁਣ ਅਸੀਂ ਓਟ ਦੇ ਵਿੱਚ ਵਸ ਰਹੇ ਹਾਂ, ਉਹਦੇ ਸਾਏ ਹੇਠ, ਹੁਣ ਉਹਦੇ ਪਰਛਾਵੇਂ ਹੇਠ ਹਾਂ ਅਸੀਂ। ਜਿਸ ਤਰ੍ਹਾਂ ਮਾਂ ਬੱਚੇ ਨੂੰ ਸਰਦੀਆਂ ਦੇ ਮੌਸਮ 'ਚ ਧੁੱਪੇ ਪਾਉਂਦੀ ਹੈ, ਅਤੇ ਜਦੋਂ ਧੁੱਪ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਅਤੇ ਬੱਚਾ ਉਛਲ ਕੁੱਦ ਕਰਦਾ ਆ ਜਾਂ ਹਿੱਲਦਾ ਹੈ, ਤਾਂ ਮਾਂ ਝੱਟ ਉਸ ਨੂੰ ਪਰਛਾਵਾਂ ਕਰ ਦਿੰਦੀ ਕਿਸੇ ਕੱਪੜੇ ਦਾ, ਅਤੇ ਬੱਚੇ ਦੀ ਨੀਂਦ ਜਿਹੜੀ ਖਰਾਬ ਨਾ ਹੋਵੇ। ਅਤੇ ਉਹ ਧੁੱਪ ਦਾ ਵੀ ਆਨੰਦ ਮਾਣਦਾ ਹੈ ਅਤੇ ਉਸ ਪਰਛਾਵੇਂ ਦੇ ਹੇਠ ਆਪਣੀ ਨੀਂਦ ਨੂੰ ਵੀ ਪੂਰਿਆਂ ਕਰਦਾ ਹੈ। ਇਸੇ ਤਰ੍ਹਾਂ ਜਦੋਂ ਅਸੀਂ ਉਸ ਸਾਏ ਹੇਠ, ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕਾਂਗੇ, ਕੀ ਇਹ ਸਾਨੂੰ ਬਿਮਾਰੀਆਂ ਕੁਛ ਕਰ ਸਕਦੀਆਂ? ਨਹੀਂ, ਕੁਛ ਨਹੀਂ ਵਿਗਾੜ ਸਕਦੀਆਂ। ਮੇਰਾ ਸਾਰੀ ਪਬਲਿਕ ਨੂੰ ਇਹ ਕਹਿਣਾ ਆ, ਇਹ ਰਿਕੁਐਸਟ ਆ ਕਿ ਭਵਿੱਖਬਾਣੀਆਂ ਜੋ ਕੀਤੀਆਂ ਉਹ ਮੈਂ ਗਲਤ ਨਹੀਂ ਕਹਿੰਦੀ, ਨਕਾਰਦੀ ਨਹੀਂ ਉਹਨਾਂ ਨੂੰ ਕਿ ਉਹਨਾਂ ਨੂੰ ਦਿਖੇ ਆ, ਉਹਨਾਂ ਨੂੰ ਦਰਸ਼ਨ ਹੋਏ ਆ, ਪਰ ਉਹਨਾਂ ਤੋਂ ਬਚਣ ਲਈ, ਉਹਨਾਂ ਬਿਪਤਾ ਤੋਂ ਬਚਣ ਲਈ ਖੁਦਾ ਨੇ ਖੁਦਾ ਨੂੰ ਪਹਿਲੋਂ ਪਤਾ ਸੀ ਕਿ ਇਹ ਪਰੇਸ਼ਾਨੀਆਂ ਆਉਣ ਵਾਲੀਆਂ ਨੇ, ਇਹ ਬਿਪਤਾਵਾਂ ਆਉਣ ਵਾਲੀਆਂ ਨੇ, ਤੇ ਉਹਨਾਂ ਨੇ ਸਭ ਤੋਂ ਇਹ ਵਚਨ ਜਿਹੜਾ ਇਹ ਰੱਖਿਆ ਲਈ ਦਰਜ ਕਰ ਦਿੱਤਾ ਹੈ। ਫਿਰ ਖੁਦਾਵੰਦ ਦੇ ਜ਼ਬੂਰ ਨੰਬਰ 91 ਦੇ 3 ਦੇ ਵਿੱਚ ਲਿਖਿਆ, ਉਹ ਤਾਂ ਤੈਨੂੰ ਫਾਂਦੀ ਦੀ ਫਾਹੀ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਹੁਣ ਇਹ ਘਾਤਕ ਮਰੀਆਂ ਆ ਰਹੀਆਂ, ਕਰੋਨਾ ਆ ਗਿਆ, ਹੁਣ ਮੰਕੀ ਪੌਕਸ ਆ ਗਿਆ, ਹੁਣ ਪਤਾ ਨਹੀਂ ਕੀ ਕੀ ਆਉਣ ਵਾਲਾ ਹੈ, ਜਾਂ ਜੋ ਵੀ ਹੋਇਆ ਹੈ, ਭਵਿੱਖਬਾਣੀਆਂ ਹੋਈਆਂ, ਕਿਸ ਤਰ੍ਹਾਂ ਦੀਆਂ ਹੋਈਆਂ, ਕੀ ਜੋ ਵੀ ਹੈ, ਮੈਂ ਉਹ ਸੁਣੀਆਂ ਨਹੀਂ, ਕਿਉਂਕਿ ਮੈਂ ਗਲਤ ਚੀਜ਼ਾਂ ਬਹੁਤ ਘੱਟ ਸੁਣਦੀ ਹਾਂ। ਪਰ ਜੋ ਲੋਕਾਂ ਦੇ ਮੂੰਹ 'ਚੋਂ ਮੈਂ ਸੁਣੀਆਂ, ਮੈਂ ਉਹਨਾਂ ਦੇ ਵਿਸ਼ੇ 'ਤੇ ਵੇਖ ਕੇ ਅਤੇ ਉਹ ਮੈਂ ਗੱਲ ਨੂੰ ਸ਼ੇਅਰ ਕਰ ਰਹੀ ਹਾਂ। ਜ਼ਬੂਰ 91 ਦੀ 2 ਦੇ ਵਿੱਚ ਲਿਖਿਆ ਕਿ ਮੈਂ ਯਹੋਵਾ ਦੇ ਵਿਖੇ ਆਖਾਂਗਾ, ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਤੇ ਮੇਰਾ ਭਰੋਸਾ ਪਰਮੇਸ਼ਰ ਜਿਸ 'ਤੇ ਮੈਂ ਭਰੋਸਾ ਰੱਖਦਾ, ਉਹ ਮੈਨੂੰ ਫਾਂਦੀ ਦੀ ਫਾਹੀ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਹੁਣ ਸਾਡੀ ਪਨਾਹ ਤੇ ਸਾਡਾ ਗੜ੍ਹ ਜਿਹੜਾ ਉਹ ਸਾਡਾ ਖੁਦਾ ਆ, ਉਹ ਸਾਡਾ ਪਰਮੇਸ਼ਰ ਵਾ ਜ਼ਿੰਦਾ। ਫਿਰ ਚਾਹੇ ਜਿਸ ਤਰ੍ਹਾਂ ਦੀਆਂ ਵੀ ਮਰਜ਼ੀ ਪਰੇਸ਼ਾਨੀਆਂ ਆ ਜਾਣ, ਜਦੋਂ ਤੁਸੀਂ ਰੋਜ਼ ਖੁਦਾ ਦੇ ਕਲਾਮ ਨੂੰ ਪੜ੍ਹ ਕੇ ਘੋਸ਼ਣਾ ਕਰੋਗੇ। ਹੁਣ ਘੋਸ਼ਣਾ ਕੀ ਹੋ ਰਹੀਆਂ ਵਾ? ਹਰੇਕ ਰੱਬ ਦੇ ਦਾਸ ਨੇ ਜੋ ਭਵਿੱਖਬਾਣੀ ਕੀਤੀ, ਮੈਂ ਕੀਤੀ, ਤੁਸੀਂ ਕੀਤੀ, ਉਹਨੇ ਕੀਤੀ, ਉਹਨੇ ਕੀਤੀ, ਉਹ ਗੱਲ ਨੈੱਟ 'ਤੇ ਫੈਲ ਗਈ। ਨੈੱਟ 'ਤੇ ਉਹ ਗਲਤ ਚੀਜ਼ ਫੈਲ ਗਈ। ਹੁਣ ਕਈਆਂ ਦੇ ਚਰਚ 'ਚ ਹਜ਼ਾਰਾਂ ਲੱਖਾਂ ਲੋਕ ਨੇ, ਉਹਨਾਂ ਦੇ ਮੂੰਹ 'ਚ ਇਹ ਗੱਲ ਆ ਗਈ ਕਿ ਸਾਡੇ ਦਾਸ ਨੇ, ਸਾਡੇ ਪਿਤਾ ਨੇ, ਸਾਡੇ ਫਾਦਰ ਸਾਹਿਬ ਨੇ ਜਾਂ ਸਾਡੇ ਸਪਿਰਚੁਅਲ ਫਾਦਰ ਨੇ ਇਹ ਭਵਿੱਖਬਾਣੀ ਕੀਤੀ। ਉਹ ਸਾਰਿਆਂ ਦੇ ਮੂੰਹ 'ਚੋਂ ਜਿਹੜਾ ਅੰਗੀਕਾਰ ਗਲਤ ਹੋ ਗਿਆ। ਉਹਨਾਂ ਕੀਤੀ ਹੈ, ਮੈਂ ਕਹਿੰਦੀ ਉਹਨਾਂ ਨੂੰ ਦਿਖਾਇਆ ਖੁਦਾ ਨੇ, ਮੈਂ ਇਹਨੂੰ ਰੋਂਗ ਨਹੀਂ ਕਹਿੰਦੀ, ਪਰ ਉਹ ਰੋਂਗ ਹੋ ਗਿਆ ਸਾਡੇ ਲਫ਼ਜ਼ਾਂ ਨਾਲ। ਮੈਂ ਕਹਿੰਦੀ ਹਾਂ ਕਿ ਤੁਸੀਂ ਹੁਣ ਉਸ ਰੋਂਗ ਨੂੰ ਫੈਲਾਉਣ ਦੀ ਬਜਾਏ ਤੁਸੀਂ ਇਹ ਫੈਲਾਉਣਾ ਸ਼ੁਰੂ ਕਰ ਦਿਓ, ਇਹ ਅੰਗੀਕਾਰ ਕਰਨਾ ਸ਼ੁਰੂ ਕਰ ਦਿਓ, ਇਹ ਘੋਸ਼ਣਾ ਕਰਨੀ ਸ਼ੁਰੂ ਕਰ ਦਿਓ ਕਿ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਆ ਜ਼ਬੂਰ ਨੰਬਰ 91 ਦੀ 6 ਵਿੱਚ, ਨਾ ਉਸ ਮਰੀ ਜਿਹੜੀ ਹਨੇਰੇ 'ਚ ਚੱਲਦੀ ਤੇ ਨਾ ਉਸ ਤਬਾਹੀ ਨੂੰ ਜਿਹੜੀ ਦੁਪਹਿਰ 'ਚ ਉਜਾੜਦੀ ਹੈ। ਚਾਹੇ ਧੁੱਪ ਦੇ ਵਿੱਚ ਬਿਮਾਰੀਆਂ ਆ ਜਾਣ ਤੇ ਚਾਹੇ ਰਾਤ ਨੂੰ ਜਿਹੜੀ ਮਰੀ ਚੱਲਦੀ ਆ, ਕੁਛ ਵੀ ਤੁਹਾਡਾ ਵਿਗਾੜ ਨਹੀਂ ਸਕਦੀ। ਤੇ 91 ਦੀ 7 'ਚ ਲਿਖਿਆ, ਤੇਰੇ ਮੁੱਢ 1000, ਤੇਰੇ ਸੱਜੇ ਹੱਥ 10,000 ਡਿੱਗਣਗੇ, ਪਰ ਉਹ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀਆਂ ਅੱਖਾਂ ਨਾਲ ਨਿਗਾਹ ਕਰੇਂਗਾ ਤੇ ਦੁਸ਼ਟਾਂ ਦਾ ਬਦਲਾ ਵੇਖੇਂਗਾ। ਹੁਣ ਤੁਹਾਡੇ ਲਾਗੇ ਹੀ ਖੜਾ ਕੋਈ ਬਿਮਾਰੀ ਨਾਲ ਭਿਆਨਕ ਨਾਲ ਮਰ ਰਿਹਾ, ਪਰ ਤੁਸੀਂ ਸੇਫ ਜੇ, ਕਿਉਂਕਿ ਤੁਸੀਂ ਖੁਦਾ ਦੇ ਕਲਾਮ ਨੂੰ ਫੋਲੋ ਕਰਦੇ ਹੋ।
ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ 2025 ਦੇ ਵਿੱਚ ਸਭ ਨੂੰ ਹੱਥ ਜੋੜ ਕੇ ਬੇਨਤੀ ਆ, ਮੇਰੇ ਖੁਦਾ ਦੇ ਕਲਾਮ ਨੂੰ ਫੋਲੋ ਕਰੀਏ, ਉਹਨੂੰ ਪੜ੍ਹੀਏ ਔਰ ਜਿੰਨੀਆਂ ਵੀ ਪਰੇਸ਼ਾਨੀਆਂ, ਬਿਮਾਰੀਆਂ ਜੋ ਆ ਰਹੀਆਂ ਵਾ, ਉਹਨਾਂ ਤੇ ਘੋਸ਼ਣਾ ਕਰੀਏ ਕਿ ਇਹ ਮੇਰੇ ਲਈ ਨਹੀਂ ਆ, ਕਿਉਂਕਿ ਉਸ ਦੇ ਕਲਾਮ 'ਚ ਲਿਖਿਆ 91 ਦੀ 14 ਵਿੱਚ, ਉਸਨੇ ਤਾਂ ਮੇਰੇ ਨਾਲ ਪ੍ਰੀਤ ਲਾਈ, ਸੋ ਮੈਂ ਉਸ ਨੂੰ ਛੁਡਾਵਾਂਗਾ, ਮੈਂ ਉਸ ਨੂੰ ਉੱਚਾ ਕਰਾਂਗਾ, ਉਸਨੇ ਮੇਰਾ ਨਾਮ ਜੋ ਜਾਤਾ ਹੈ। ਉਹ ਮੈਨੂੰ ਪੁਕਾਰੇਗਾ ਤਾਂ ਮੈਂ ਉਸ ਨੂੰ ਉੱਤਰ ਦਿਆਂਗਾ। ਦੁੱਖ ਵਿੱਚ ਮੈਂ ਉਹਦੇ ਅੰਗ ਸੰਗ ਹੋਵਾਂਗਾ, ਮੈਂ ਉਸ ਨੂੰ ਛੁਡਾਵਾਂਗਾ ਤੇ ਉਸ ਨੂੰ ਆਦਰ ਦੇਵਾਂਗਾ। ਆਰਜ਼ਾ ਦੇ ਵਾਧੇ ਨਾਲ ਮੈਂ ਉਹਦੀ ਨਿਸ਼ਾ ਕਰਾਂਗਾ ਤੇ ਉਸ ਨੂੰ ਆਪਣੀ ਮੁਕਤੀ ਵਿਖਾਵਾਂਗਾ। ਜਦੋਂ ਅਸੀਂ ਰੋਜ਼ ਘੋਸ਼ਣਾ ਕਰਾਂਗੇ, ਇਹ ਖੁਦਾ, ਇਹ ਬਿਮਾਰੀ ਮੇਰੇ ਲਈ ਨਹੀਂ, ਕਿਉਂਕਿ ਤੁਸੀਂ ਸਾਡੇ ਲਈ ਮਾਰ ਖਾਧੀ ਹੈ, ਸਾਡੀਆਂ ਬਿਮਾਰੀਆਂ ਨੂੰ ਸਲੀਬ ਤੇ ਲੈ ਲਿਆ, ਸਾਡੀਆਂ ਪਰੇਸ਼ਾਨੀਆਂ ਇਹ ਹੁਣ ਸਾਡੇ ਲਈ ਨਹੀਂ 2025 ਵਿੱਚ। ਖੁਦਾ, ਉਹਨੂੰ ਕੈਂਸਲ ਕਰੋ ਔਰ ਰੋਜ਼ ਇਹ ਪ੍ਰੇਅਰ ਕਰੋ ਕਿ ਹਰ ਬਿਮਾਰੀ ਮੇਰੇ ਬਦਨ ਚੋਂ ਨਿਕਲ ਚੁੱਕੀ ਹੈ, ਕਿਉਂਕਿ ਮੈਂ ਖੁਦਾਵੰਦ ਦਾ ਬੱਚਾ, ਮੈਂ ਖੁਦਾਵੰਦ ਦੀ ਬੱਚੀ ਹਾਂ, ਮੈਂ ਉਹਦੀ ਸ਼ਾਹੀ ਮੰਡਲੀ ਹਾਂ, ਮੈਂ ਉਹਦੀ ਅੰਸ਼ ਹਾਂ। ਮੈਨੂੰ ਖੁਦਾ ਨੇ ਆਪਣੇ ਲਹੂ ਦੇ ਨਾਲ ਮੁੱਲ ਲੈ ਲਿਆ ਹੈ। ਇਹ ਬਿਮਾਰੀਆਂ ਮੇਰਾ ਹਿੱਸਾ ਨਹੀਂ ਹੈ। ਇਹ 2025 ਦੀਆਂ ਭਵਿੱਖਬਾਣੀਆਂ ਜਿਹੜੀਆਂ ਵਾ, ਉਹ ਮੇਰਾ ਹਿੱਸਾ ਨਹੀਂ ਆ, ਕਿਉਂਕਿ ਅਸੀਂ ਖੁਦਾਵੰਦ ਦੇ ਬੱਚੇ ਹਾਂ ਤੇ ਅਸੀਂ ਖੁਦਾਵੰਦ ਦੇ ਇਸ ਕਲਾਮ ਨੂੰ ਲੈ ਕੇ ਹਰ ਰੋਜ਼ ਜਦੋਂ ਤੁਸੀਂ ਅੰਗੀਕਾਰ ਕਰੋਗੇ, ਘੋਸ਼ਣਾ ਕਰੋਗੇ, ਤੇ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਹੈ ਕਹਾਵਤਾਂ ਵਿੱਚ, ਕਹਾਵਤਾਂ 6 ਦੀ 2 ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਖੁਦਾ ਦਾ ਕਲਾਮ, ਕਹਾਵਤਾਂ 6 ਦੀ 2, ਤੂੰ ਤਾਂ ਆਪਣੇ ਹੀ ਮੂੰਹ ਦੇ ਬਚਨਾਂ ਨਾਲ ਫਸ ਗਿਆ, ਤੂੰ ਆਪਣੇ ਹੀ ਮੂੰਹ ਦੇ ਬਚਨਾਂ ਨਾਲ ਫੜਿਆ ਗਿਆ। ਹੁਣ ਇਹ ਸਾਡੇ ਮੂੰਹ ਦੇ ਬਚਨ ਆ, ਅਸੀਂ ਸਹੀ ਬੋਲਣੇ ਆ ਕਿ ਗਲਤ ਬੋਲਣੇ, ਇਹ ਹੁਣ ਤੁਹਾਡੇ ਹੱਥ ਵੱਸ ਆ। ਕਿਉਂਕਿ ਜੋ ਵੀ ਮੈਨੂੰ ਪਵਿੱਤਰ ਕਲਾਮ ਨੇ ਅੱਜ ਦਾ ਵਚਨ ਦੱਸਿਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਔਰ ਖੁਦਾਵੰਦ ਦੇ ਕਲਾਮ ਦੇ ਦੁਆਰਾ ਚੱਲੀਏ ਔਰ ਅੱਜ ਦੇ 2025 ਨੂੰ ਆਪਣੇ ਲਈ ਵਧੀਆ ਬਣਾਈਏ, ਲਾਭਦਾਇਕ ਬਣਾਈਏ। ਸਭ ਨੂੰ ਜੈ ਮਸੀਹ ਦੀ, ਜੈ ਮਸੀਹ ਦੀ। God bless you.